ਤੁਸੀਂ ਦੇਖ ਰਹੇ ਹੋ Police Darpan ਤੇ ਮੈਂ ਹਾਂ ਤੁਹਾਡਾ ਹਰਜੀਤ ਸਿੰਘ। ਅੱਜ ਸਾਡੇ ਨਾਲ ਇੱਕ ਛੁਪੇ ਕਲਾਕਾਰ ਵਿਜੇ ਫਿਰਾਕ ਜੀ ਨੇ, ਜੋ ਕਿ ਪੀਐਨਬੀ ਬੈਂਕ ਤੋਂ ਸੀਨੀਅਰ ਮੈਨੇ ਮੈਨੇਜਰ ਰਿਟਾਇਰ ਨੇ ਤੇ ਇਹਨਾਂ ਨੂੰ ਗਾਇਕੀ ਦਾ ਬਹੁਤ ਸ਼ੌਂਕ ਹੈ। ਔਰ ਚਲੋ ਅੱਜ ਇਹਨਾਂ ਨਾਲ ਆਪਾਂ ਇਹਨਾਂ ਦੇ ਸ਼ੌਂਕ ਨੂੰ ਲੈ ਕੇ ਗੱਲਬਾਤ ਕਰੀਏ। ਹਾਂਜੀ ਭਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਅ, ਮੈਂ ਹਰਜੀਤ ਭਾਜੀ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਜਿਨ੍ਹਾਂ ਨੇ ਤੁਹਾਡੇ ਰੂਬਰੂ ਕੀਤਾ ਮੈਨੂੰ।
ਪਹਿਲਾਂ ਤਾਂ ਇਹ ਸਫ਼ਰ ਦੱਸੋ ਕਿ ਵੀ ਜਿੱਦਾਂ ਤੁਸੀਂ ਸੰਗੀਤ ਦਾ ਤੁਹਾਨੂੰ ਸ਼ੌਂਕ ਹੈ ਤੇ ਇਹਦੇ ਇਹ ਨਾਲ ਨਾਲ ਤੁਸੀਂ ਪੀਐਨਬੀ ਬੈਂਕ ਦੇ ਵਿੱਚ ਜੌਬ ਕੀਤੀ, ਕਿਸ ਤਰ੍ਹਾਂ ਤੁਹਾਡੀ ਲਾਈਫ ਦੀ ਸਟਾਰਟਿੰਗ ਹੋਈ?
ਜਿਹੜਾ ਮ- ਮੌਸੀਕੀ ਦਾ ਸ਼ੌਕ ਹੈ ਮੈਨੂੰ, ਉਹ ਬਚਪਨ ਤੋਂ ਹੀ ਸੀ ਔਰ ਨਾਲ ਨਾਲ ਪੜ੍ਹਾਈ ਚੱਲ ਰਹੀ ਸੀ, ਨਾਲ ਨਾਲ ਜਿਹੜਾ ਸ਼ੌਕ ਵੀ ਚੱਲ ਰਿਹਾ ਸੀ। ਉਹ ਮੇਰੀ ਪੜ੍ਹਾਈ ਦੇ ਦੌਰਾਨ ਹੀ ਜਿਹੜਾ ਉਹ ਮੇਰੀ ਨੌਕਰੀ ਲੱਗ ਗਈ ਪੰਜਾਬ ਨੈਸ਼ਨਲ ਬੈਂਕ 'ਚ ਤੇ ਉਹ ਮੇਰੀ ਤਵੱਜੋ ਜਿਹੜੀ ਹੈ ਉਹ ਜ਼ਿਆਦਾ ਬੈਂਕ ਵੱਲ ਹੋ ਗਈ, ਆਪਣੀ ਨੌਕਰੀ ਵੱਲ। ਪਰ ਉਹਦੇ ਵਿੱਚ ਵੀ ਮੈਨੂੰ ਰਹਿੰਦਿਆਂ ਹੋਇਆਂ ਕਾਫੀ ਚਾਂਸ ਮਿਲੇ ਗਾਉਣ ਦੇ ਔਰ ਮੈਂ ਡਾਂਸ ਵੀ ਕਰਦਾ, ਫੋਕ ਡਾਂਸ, ਉਹਦਾ ਵੀ ਮੈਨੂੰ ਕਾਫੀ ਮੌਕੇ ਮਿਲੇ ਹੈ, ਅੱਛੇ ਮੌਕੇ ਮਿਲੇ।
ਅੱਛਾ ਜੀ, ਜਿੱਦਾਂ ਸਿੰਗਿੰਗ ਲਾਈਨ ਦੇ ਵਿੱਚ ਤੁਸੀਂ ਆਏ, ਤੁਹਾਡੇ ਕੋਈ ਉਸਤਾਦ ਉਸਤਾਦ ਤਾਂ ਹੁੰਦਾ ਹੀ ਹੈ, ਤੇ ਉਹਨਾਂ ਦਾ ਉਹਨਾਂ ਬਾਰੇ ਵੀ ਦੱਸੋ।
ਹਾਂ, ਮੈਂ ਸਭ ਤੋਂ ਪਹਿਲੇ ਜਿਹੜਾ ਹੈ ਉਹ ਬੀਬੀ ਨੂਰਾਂ ਜੀ, ਜਿਹੜੇ ਸਾਡੇ ਬਹੁਤ ਹੀ ਅੱਛੇ ਕਲਾਕਾਰ ਸੀ, ਉਹਨਾਂ ਦੇ ਦਾਮਾਦ ਹੈਗੇ ਸੀ ਮਾਸਟਰ ਸੋਹਣ ਲਾਲ ਜੀ, ਉਹ ਵੀ ਅੱਜ ਕੱਲ੍ਹ ਜਿਹੜੇ ਉਹ ਫੌਤ ਹੋ ਗਏ ਨੇ। ਉਹਨਾਂ ਦਾ ਮੈਂ ਸ਼ਾਗਿਰਦ ਹੋਇਆ ਸੀ, ਉਹਨਾਂ ਤੋਂ ਮੈਂ ਸਿੱਖਣਾ ਸ਼ੁਰੂ ਕੀਤਾ ਸੀ ਔਰ ਉਸ ਤੋਂ ਬਾਅਦ 'ਚ ਮੈਨੂੰ ਜਿਹੜਾ ਉਸਤਾਦ ਹੁਸੈਨ ਬਖਸ਼ ਖਾਨ ਸਾਹਿਬ ਦਾ ਸ਼ਾਗਿਰਦ ਹੋਣ ਦਾ ਮੌਕਾ ਮਿਲਿਆ ਔਰ ਉਹਨਾਂ ਤੋਂ ਪਿਆਰ ਮਿਲਿਆ।
ਜਿਨ੍ਹਾਂ ਦਾ ਤੁਸੀਂ ਦੁਬਾਰਾ ਨਾਮ ਲਿਆ, ਉਸ- ਉਸਤਾਦ ਜੀ ਹੁਸੈਨ ਬਖਸ਼, ਇਹ ਪਾਕਿਸਤਾਨ ਤੋਂ ਹੈ ਨਾ ਜੀ?
ਹਾਂਜੀ, ਇਹ ਪਾਕਿਸਤਾਨ ਤੋਂ ਐਸੇ ਕਲਾਕਾਰ ਨੇ, ਐਸੇ ਗਵੱਈਏ ਨੇ ਜਿਨ੍ਹਾਂ ਨੂੰ ਗਵੱਈਆਂ ਦਾ ਗਵੱਈਆ ਕਿਹਾ ਕਿਹਾ ਜਾਂਦਾ ਹੈ। ਉਹਨਾਂ ਨੂੰ ਆਮ ਬੰਦਾ ਜਿਹੜਾ ਹੋ ਸਕਦਾ ਨਾ ਅੱਛੀ ਤਰ੍ਹਾਂ ਸੁਣ ਪਾਏ, ਪਰ ਜਿਹੜੇ ਕਲਾਸੀਕਲ ਨੂੰ ਪਿਆਰ ਕਰਦੇ ਨੇ, ਜਿਹੜੇ ਖੁਦ ਗਾਉਂਦੇ ਨੇ, ਉਹ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ ਔਰ ਉਹਨਾਂ ਵਰਗਾ ਗਵੱਈਆ ਜਿਹੜਾ ਦੁਨੀਆ 'ਚ ਕੋਈ ਨਹੀਂ ਹੋਇਆ।
ਉਹਨਾਂ ਤੋਂ ਤੁਸੀਂ ਮਤਲਬ ਕਿ ਅਹ, ਮਤਲਬ ਉਹਨਾਂ ਨੂੰ ਉਸਤਾਦ ਕਿੱਦਾਂ ਧਾਰਿਆ? ਮਤਲਬ ਕਿ ਉਹ ਤੁਹਾਨੂੰ, ਤੁਸੀਂ ਪਾਕਿਸਤਾਨ ਗਏ ਜਾਂ ਕਿਸ ਤਰ੍ਹਾਂ, ਕੀ ਉਸਤਾਦ ਕਿੱਦਾਂ ਬਣੇ?
ਹਰਜੀਤ ਭਾਜੀ, ਅ, ਉਸਤਾਦ ਜੀ ਨੂੰ ਮੈਂ ਸਭ ਤੋਂ ਪਹਿਲੇ ਉੱਨੀ ਸੌ ਨੜਿਨਵੇਂ 'ਚ ਚੰਡੀਗੜ੍ਹ 'ਚ ਉਹਨਾਂ ਦਾ ਸ਼ੋਅ ਸੀਗਾ ਟੈਗੋਰ ਥੀਏਟਰ 'ਚ, ਉੱਥੇ ਮੈਂ ਉਹਨਾਂ ਨੂੰ ਮਿਲਿਆ ਔਰ ਉੱਥੇ ਮੈਨੂੰ ਮੌਕਾ ਮਿਲਿਆ ਉਹਨਾਂ ਦਾ ਰਿਆਜ਼ ਵੀ ਸੁਣਨ ਦਾ।
ਹਾਂ, ਜਦ ਕਿ ਮੈਂ ਜਦੋਂ ਬੈਠਾ ਸੀਗਾ, ਉਹਨਾਂ ਦਾ ਰਿਆਜ਼ ਦਾ ਟਾਈਮ ਹੋ ਗਿਆ ਸੀ। ਉਹਨਾਂ ਮੈਨੂੰ ਕਿਹਾ ਕਿ ਬੇਟਾ, ਤੁਸੀਂ ਬੋਰ ਹੋਵੋਗੇ, ਤੁਸੀਂ ਦੇਖ ਲਓ ਕੋਈ ਬਾਹਰ ਘੁੰਮ ਫਿਰ ਲਓ, ਠੀਕ ਹੈ, ਅਤੇ ਅਸੀਂ ਰਿਆਜ਼ ਕਰਨਾ। ਅਤੇ ਮੈਂ ਉਹਨਾਂ ਅੱਗੇ ਤਾਕੀਦ ਕੀਤੀ ਕਿ ਮੈਂ ਉਸਤਾਦ ਜੀ, ਜੇਕਰ ਤੁਸੀਂ ਮੈਨੂੰ ਮੌਕਾ ਦਿਓ ਤੁਹਾਨੂੰ ਸੁਣਨ ਦਾ, ਮੈਂ ਚਾਹੁੰਦਾ ਵਾਂ ਕਿ ਤੁਹਾਡਾ ਮੈਂ ਰਿਆਜ਼, ਜਿਸ ਤਰ੍ਹਾਂ ਦਾ ਤੁਹਾਡਾ ਰਿਆਜ਼ ਦਾ ਸਟਾਈਲ ਹੈ, ਉਹ ਮੈਂ ਸੁਣਨਾ ਚਾਹੁੰਦਾ ਵਾਂ, ਜੇ ਤੁਸੀਂ ਮੈਨੂੰ ਮੌਕਾ ਦਿਓ ਤਾਂ ਬੜੀ ਮਿਹਰਬਾਨੀ। ਅਤੇ ਉਹਨਾਂ ਨੇ ਇਹ ਕਬੂਲ ਕਰ ਲਿਆ, ਉਹਨਾਂ ਕਿਹਾ ਠੀਕ ਹੈ, ਤੁਸੀਂ ਬੈਠੋ। ਹਾਂ, ਅਤੇ ਉਹਨਾਂ ਨੇ ਰਿਆਜ਼ ਕੀਤਾ, ਮੈਂ ਉਹਨਾਂ ਨੂੰ ਬਾਕਾਇਦਗੀ ਨਾਲ ਸੁਣਿਆ। ਉਸ ਤੋਂ ਬਾਅਦ 'ਚ ਉਹ ਉਹਨਾਂ ਦਾ ਸਟੇਅ ਜਿਹੜਾ ਦਿੱਲੀ 'ਚ ਸੀ, ਅਤੇ ਦਿੱਲੀ ਮੈਂ ਉੱਥੇ ਆਉਂਦਾ ਜਾਂਦਾ ਰਿਹਾ ਕਾਫੀ ਦਿਨ। ਅਤੇ ਉਹਨਾਂ ਨੇ ਮੈਨੂੰ ਕਿਤੇ ਗੁਣਗੁਣਾਉਂਦਿਆਂ ਸੁਣਿਆ ਹੋਏਗਾ ਅਤੇ ਉਹ ਮੈਨੂੰ ਪੁੱਛਿਆ ਉਹਨਾਂ ਨੇ, ਕਹਿੰਦਾ ਕਿ ਬੇਟਾ, ਤੁਸੀਂ ਗਾਉਂਦੇ ਹੋ? ਮੈਂ ਮੈਂ ਕਿਹਾ ਜੀ ਹਾਂਜੀ, ਥੋੜ੍ਹਾ ਬਹੁਤ ਗਾਉਂਦਾ ਮੈਂ। ਅਤੇ ਉਹਨਾਂ ਨੇ ਪੁੱਛਿਆ ਕਿ ਤੁਹਾਡਾ ਕੋਈ ਮਤਲਬ ਕਿ ਕਿਹਨਾਂ ਕਿਹਨਾਂ ਕੋਲੋਂ ਸਿੱਖਦੇ ਹੋ? ਮੈਂ ਜੀ ਮੈਂ ਮਾਸਟਰ ਸੋਹਣ ਲਾਲ ਜੀ ਤੋਂ ਸਿੱਖਦਾ, ਪਰ ਮੇਰੀ ਇੱਛਾ ਹੈਗੀ ਹੈ ਕਿ ਜੇਕਰ ਤੁਸੀਂ ਮੈਨੂੰ ਆਸ਼ੀਰਵਾਦ ਦੇ ਦਿਓ ਤਾਂ ਹੋ ਸਕਦਾ ਮੈਂ ਅੱਗੇ ਥੋੜ੍ਹਾ ਲੰਘ ਜਾਵਾਂ। ਅਤੇ ਉਸ ਤੋਂ ਬਾਅਦ 'ਚ ਉਹਨਾਂ ਨੇ ਕਬੂਲ ਕਰ ਲਿਆ, ਕਹਿੰਦੇ ਕਿ ਠੀਕ ਹੈ, ਮੈਂ ਤੁਹਾਨੂੰ ਆਪਣਾ ਸ਼ਾਗਿਰਦ ਕਰਨ ਵਾਸਤੇ ਤਿਆਰ ਹਾਂ ਅਤੇ ਤੁਸੀਂ ਬਾਕਾਇਦਗੀ ਦੇ ਨਾਲ ਜੋ ਰਸਮ ਹੈ ਉਹ ਰਸਮ ਪੂਰੀ ਕਰੋ। ਅਤੇ ਇਸੇ ਤਰ੍ਹਾਂ ਮੈਂ ਰਸਮ ਜਿਹੜੀ ਸੀ ਉਹ ਸ਼ਾਗਿਰਦੀ ਦੀ ਰਸਮ ਕਰਕੇ ਅਤੇ ਬਾਕਾਇਦਗੀ ਦੇ ਨਾਲ ਉਹਨਾਂ ਦਾ ਸ਼ਾਗਿਰਦ ਹੋਇਆ।
ਤੇ ਜਿੱਦਾਂ ਕਿ ਉਸ ਤੋਂ ਬਾਅਦ ਉਸਤਾਦ ਜੀ ਪਾਕਿਸਤਾਨ ਚਲ ਗਏ ਹੋਣੇ, ਤੁਸੀਂ ਉਹਨਾਂ ਕੋਲ ਕਦੇ ਗਏ ਆ ਪਾਕਿਸਤਾਨ ਉਹਨਾਂ ਨੂੰ ਮਿਲਣ ਜਾਂ ਉਹ ਤੁਹਾਨੂੰ ਇੱਥੇ ਮਿਲਣ ਆਏ?
ਹਾਂਜੀ, ਵੈਸੇ ਤਾਂ ਉਹਨਾਂ ਦਾ ਇੱਥੇ ਆਉਣਾ ਜਾਣਾ ਰਹਿੰਦਾ ਸੀਗਾ ਦਿੱਲੀ 'ਚ ਅਤੇ ਉੱਥੇ ਅਸੀਂ ਕਾਫੀ ਮਿਲਦੇ ਰਹੇ ਹਾਂ, ਪਰ ਮੈਨੂੰ ਲਾਹੌਰ ਜਾਣ ਦਾ ਵੀ ਮੌਕਾ ਮਿਲਿਆ ਦੋ ਵਾਰੀ ਅਤੇ ਮੈਂ ਦੋ ਵਾਰੀ ਉਹਨਾਂ ਕੋਲ ਕਾਫੀ ਦੇਰ ਮਤਲਬ ਸਿੱਖਣ ਵਾਸਤੇ ਗਿਆ।
ਤੇ ਨਾਲ ਨਾਲ ਜਿੱਦਾਂ ਤੁਹਾਡੀ ਨੌਕਰੀ ਚੱਲ ਰਹੀ ਸੀ ਸਰਕਾਰੀ ਪੀ ਐਨ ਬੀ ਬੈਂਕ ਦੇ ਵਿੱਚ, ਉਹਦੇ ਵਿੱਚ ਵੀ ਤੁਸੀਂ ਆਪਣਾ ਸ਼ੌਂਕ ਪੂਰਾ ਕੀਤਾ, ਮਤਲਬ ਕਿ ਜਿੱਦਾਂ ਕੋਈ ਸਟੇਜਾਂ ਕੀਤੀਆਂ ਹੋਣ ਜਿੱਦਾਂ ਤੁਹਾਡੇ ਆਫਿਸ ਦੇ ਪ੍ਰੋਗਰਾਮ ਦੇ ਵਿੱਚ?
ਹਾਂਜੀ, ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪੰਜਾਬ ਨੈਸ਼ਨਲ ਬੈਂਕ ਦੇ ਜਿਹੜਾ ਕਲਚਰਲ ਪ੍ਰੋਗਰਾਮਸ ਹੁੰਦੇ ਸੀ, ਕੰਪੀਟੀਸ਼ਨਸ ਹੁੰਦੇ ਸੀ, ਉਹਨਾਂ ਦੇ ਵਿੱਚ ਮੈਂ ਪਾਰਟੀਸਪੇਟ ਕੀਤਾ ਸੀ ਔਰ ਮੈਂ ਜਿਹੜਾ ਦਿੱਲੀ ਤੋਂ, ਚੇਨਈ ਤੋਂ, ਇੱਥੋਂ ਜਲੰਧਰ ਤੋਂ, ਲੁਧਿਆਣੇ ਤੋਂ, ਕਾਫੀ ਜਗ੍ਹਾ ਤੋਂ ਜਿਹੜੇ ਮੈਂ ਮਤਲਬ ਪ੍ਰਾਈਜ਼ ਹਾਸਲ ਕੀਤੇ ਔਰ ਅੱਗੇ ਆਪਣੇ ਪੰਜਾਬ ਨੈਸ਼ਨਲ ਬੈਂਕ ਨੂੰ ਜਿਹੜਾ ਮੈਂ ਰਿਪਰੈਜ਼ੈਂਟ ਕੀਤਾ।
ਤੁਸੀਂ ਸੁਣਿਆ ਕਿ ਕੇਰਲਾ ਵਾਲੀ ਸਾਈਡ ਵੀ ਤੁਹਾਡੀ ਬਦਲੀ ਹੋਈ ਸੀ, ਤੁਸੀਂ ਉੱਥੇ ਵੀ ਮਤਲਬ ਕਿ ਆਪਣਾ ਇਹ ਕਲਾਕਾਰੀ ਦਿਖਾਈ ਹੈ।
ਹਾਂਜੀ ਹਾਂਜੀ ਕੇਰਲਾ 'ਚ ਜਦੋਂ ਮੇਰੀ ਪੋਸਟਿੰਗ ਹੋਈ ਐਜ਼ ਮੈਨੇਜਰ, ਅਤੇ ਉਦੋਂ ਵੀ ਉੱਥੇ ਜਿਹੜਾ ਜ਼ੋ ਹਰ ਇੱਕ ਜ਼ੋਨ ਤੋਂ ਟੀਮਾਂ ਆਉਂਦੀਆਂ ਸੀ ਅਤੇ ਉਹਨਾਂ ਨੇ ਜਿਹੜਾ ਉਹਨਾਂ ਨੂੰ ਪਤਾ ਸੀ ਕਿ ਇਹ ਗਾਉਂਦੇ ਹੈਗੇ, ਅਤੇ ਉਹਨਾਂ ਨੇ ਮੈਨੂੰ ਕਿਹਾ ਕਿ ਬਈ ਤੁਸੀਂ ਵੀ ਪਾਰਟੀਸਪੇਟ ਕਰੋਗੇ? ਮੈਂ ਜੀ ਹਾਂਜੀ, ਜ਼ਰੂਰ ਕਰੂੰਗਾ ਮੈਂ। ਅਤੇ ਉੱਥੇ ਮੈਂ ਪਾਰਟੀਸਪੇਟ ਕੀਤਾ ਔਰ ਉੱਥੇ ਵੀ ਜਿਹੜਾ ਮੈਨੂੰ ਫਸਟ ਪ੍ਰਾਈਜ਼ ਮਿਲਿਆ ਸੀ ਅਤੇ ਉਹਨਾਂ ਨੇ ਬੜਾ ਅੱਛੀ ਤਰ੍ਹਾਂ ਮੈਨੂੰ ਓਨਰ ਕੀਤਾ ਸੀ।
ਸਰ, ਦੋ ਲਫ਼ਜ਼ ਕੋਈ ਵਧੀਆ ਜੀ, ਕੋਈ ਤੁਹਾਨੂੰ ਜਿਹੜੀ ਤੁਹਾਡੇ ਦਿਲ ਨੂੰ ਵਧੀਆ ਛੂੰਹਦੀ ਕਵਾਲੀ ਵੀ ਜੇ ਸਾਡੇ ਦਰਸ਼ਕਾਂ ਨੂੰ ਤੁਸੀਂ ਮਾੜਾ ਜਿਹਾ ਗੁਣਗੁਣਾ ਕੇ ਸੁਣਾ ਦਿਓ।
ਜੀ ਜ਼ਰੂਰ। ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਹੋ ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਦਿਲ ਕਮਲਾ ਵੱਢ ਵੱਢ ਖਾਵੇ, ਦਿਲ ਕਮਲਾ ਵੱਢ ਵੱਢ ਖਾਵੇ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਹੋ ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ। ਰਾਤੀ ਮੈਂ ਜਗਾਵਾਂ ਦੀਵਾ ਹੰਝੂਆਂ ਦੇ ਤੇਲ ਦਾ, ਹਾਏ ਓ ਰੱਬਾ ਸੱਜਣਾ ਨੂੰ ਛੇਤੀ ਕਿਉਂ ਨਹੀਂ ਮੇਲਦਾ। ਸਾਨੂੰ ਇੱਕ ਪਲ ਚੈਨ ਨਾ ਆਵੇ, ਸਾਨੂੰ ਇੱਕ ਪਲ ਚੈਨ ਨਾ ਆਵੇ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ, ਸੱਜਣਾ ਤੇਰੇ ਬਿਨਾਂ।
ਬਹੁਤ ਵਧੀਆ ਜੀ। ਸਰ, ਇਹ ਨੁਸਰਤ ਫਤਿਹ ਅਲੀ ਖਾਨ ਜੀ ਦੀ ਕਵਾਲੀ?
ਜੀ।
ਸੁਣਿਆ ਕਿ ਤੁਸੀਂ ਉਹਨਾਂ ਨੂੰ ਵੀ ਮਿਲੇ।
ਹਾਂਜੀ, ਮੈਂ ਖਾਨ ਸਾਹਿਬ ਨੂੰ ਵੀ ਮਿਲਿਆ ਦਿੱਲੀ ਪ੍ਰਗਤੀ ਮੈਦਾਨ 'ਚ। ਉਹ ਇੰਟਰਨੈਸ਼ਨਲ ਟ੍ਰੇਡ ਫੇਅਰ ਚੱਲ ਰਿਹਾ ਸੀਗਾ, ਉਹਦੇ ਵਿੱਚ ਉਹਨਾਂ ਦਾ ਸ਼ੋਅ ਸੀ ਅਤੇ ਬੜੇ ਅੱਛੇ ਢੰਗ ਨਾਲ ਮੈਂ ਉਹਨਾਂ ਨੂੰ ਮਿਲਿਆ। ਔਰ ਮੇਰੀ ਖੁਸ਼ਕਿਸਮਤੀ ਹੈ ਕਿ ਉੱਥੇ ਹਜ਼ਾਰਾਂ ਲੋਕਾਂ 'ਚ ਜਿਹੜੇ ਅੰਦਰ ਕਾਰਡ ਭੇਜ ਰਹੇ ਸੀ, ਮੇਰਾ ਕਾਰਡ ਉਹਨਾਂ ਨੇ ਇਸ ਕਰਕੇ ਸਿਲੈਕਟ ਕਰ ਲਿਆ ਸ਼ਾਇਦ ਕਿ ਉਹਦੇ ਉੱਪਰ ਉਹਨਾਂ ਦੇ ਜਿਹੜੇ ਐਲਡਰਸ ਦਾ, ਉਹਨਾਂ ਦੇ ਬਜ਼ੁਰਗਾਂ ਦਾ ਜਿਹੜਾ ਉਹ ਪੁਰਾਣਾ ਐਡਰੈਸ ਸੀ ਬਸਤੀ ਸ਼ੇਖ ਦਰਵੇਸ਼ ਦਾ, ਅਤੇ ਇਸ ਕਰਕੇ ਉਹਨਾਂ ਨੇ ਮੈਨੂੰ ਜਿਹੜਾ ਉਹ ਬੁਲਾਇਆ।
ਜਲੰਧਰ ਦਾ?
ਜੀ, ਉਹਨਾਂ ਮੈਨੂੰ
ਸੁਣਿਆ ਜੀ ਕਿ ਉਹ ਪਿੱਛੋਂ ਉਹਨਾਂ ਦਾ ਪਿਛੋਕੜ ਜਲੰਧਰ।
ਜੀ ਜੀ, ਉਹਨਾਂ ਦੇ ਜਿਹੜੇ ਬਜ਼ੁਰਗ ਨੇ ਉਹ ਇੱਥੇ ਬਸਤੀ ਸ਼ੇਖ ਜਲੰਧਰ ਤੋਂ ਹੀ ਬਿਲੋਂਗ ਕਰਦੇ ਨੇ ਅਤੇ ਉਹਨਾਂ ਨੇ ਮੈਨੂੰ ਸਪੈਸ਼ਲੀ ਬੁਲਾਇਆ, ਕਹਿੰਦੇ ਕਿ ਇਹਨਾਂ ਨੂੰ ਅੰਦਰ ਬੁਲਾਓ।
ਸਰ, ਇੱਕ ਮੇਰੀ ਗੁਜ਼ਾਰਿਸ਼ ਹੈ ਕਿ ਇੱਕ ਇਹਨਾਂ ਦਾ ਨੁਸਰਤ ਜੀ ਦਾ ਹੀ Song ਹੈ ਅੱਖੀਆਂ ਨੇ ਝੜੀਆਂ ਲਾਈਆਂ, ਅਗਰ ਤੁਸੀਂ ਥੋੜ੍ਹਾ ਜਿਹਾ ਉਹ ਵੀ ਸੁਣਾ ਦਿਓ।
ਜੀ ਜ਼ਰੂਰ। ਅੱਖੀਆਂ ਨੇ ਝੜੀਆਂ ਲਾਈਆਂ, ਅੱਜ ਯਾਦਾਂ ਤੇਰੀਆਂ ਆਈਆਂ ਨੇ, ਵਤਨਾਂ ਨੂੰ ਆ ਜਾ ਢੋਲਣਾ, ਢੋਲਣਾ, ਵਤਨਾਂ ਨੂੰ ਆ ਜਾ ਢੋਲਣਾ। ਦਿਨ ਰਾਤ ਝੱਲੀ ਹੋ ਕੇ ਤੇਰੀ ਰਾਹ ਤੱਕਾਂ ਮੈਂ, ਜੀ ਵੀ ਨਾ ਸਕਾਂ ਚੰਨਾ, ਮਰ ਵੀ ਨਾ ਸਕਾਂ ਮੈਂ। ਦਿਨ ਰਾਤ ਝੱਲੀ ਹੋ ਕੇ ਤੇਰੀ ਰਾਹ ਤੱਕਾਂ ਮੈਂ, ਜੀ ਵੀ ਨਾ ਸਕਾਂ ਚੰਨਾ, ਮਰ ਵੀ ਨਾ ਸਕਾਂ ਮੈਂ। ਜਦੋਂ ਤੇਰੀ ਯਾਦ ਆਵੇ, ਰੋਵਾਂ ਕੁਰਲਾਵਾਂ ਮੈਂ, ਕਿੱਥੇ ਤੂੰ ਵਸਣਾ ਏ, ਕਿਵੇਂ ਕੋਲ ਆਵਾਂ ਮੈਂ। ਦੁੱਖ ਦਰਦਾਂ ਝੜੀਆਂ ਲਾਈਆਂ, ਅੱਜ ਯਾਦਾਂ ਤੇਰੀਆਂ ਆਈਆਂ ਨੇ, ਵਤਨਾਂ ਨੂੰ ਆ ਜਾ ਢੋਲਣਾ, ਢੋਲਣਾ, ਵਤਨਾਂ ਨੂੰ ਆ ਜਾ ਢੋਲਣਾ।
ਬਹੁਤ ਵਧੀਆ ਜੀ, ਬਹੁਤ ਵਧੀਆ। ਸਰ, ਸਰਕਾਰੀ ਜੋਬ ਦੇ ਨਾਲ ਹੁੰਦੇ ਹੁੰਦੇ ਸ਼ੌਂਕ ਨੂੰ ਕਿਸ ਤਰ੍ਹਾਂ ਪੂਰਾ ਕੀਤਾ, ਕਿਸ ਤਰ੍ਹਾਂ ਚਲਾ ਰਹੇ ਹੋ?
ਸਰਕਾਰੀ ਜੌਬ ਦੇ ਦੌਰਾਨ ਜਿਹੜਾ ਉਹ ਮੈਨੂੰ ਇੱਕ ਤਾਂ ਬੈਂਕ ਵੱਲੋਂ ਹੀ ਕਾਫੀ ਮੌਕੇ ਮਿਲੇ ਹੈ ਆਪਣੇ ਆਪ ਨੂੰ ਕਿ ਆਡੀਅੰਸ ਦੇ ਰੂਬਰੂ ਕਰਨ ਦੇ, ਔਰ ਦੂਸਰਾ ਮੈਂ ਨਾਲ ਜਿਹੜਾ ਉਹ ਥੋੜ੍ਹਾ ਬਹੁਤ ਕਲਚਰਲ ਸ਼ੋਜ਼ ਕਰਦਾ ਸੀ, ਅਤੇ ਜਿਹਦੇ ਕਰਕੇ ਜਿਹੜਾ ਮੈਨੂੰ ਕਾਫੀ ਐਕਸਪੀਰੀਅੰਸ ਜਿਹੜਾ ਹਾਸਲ ਹੋਇਆ।
ਸਰ, ਹੁਣ ਐਜ਼ it ਤੁਸੀਂ ਜੋਬ ਕਰ ਰਹੇ ਜਾਂ ਰਿਟਾਇਰ?
ਨਹੀਂ, ਮੈਂ ਇਸ ਟਾਈਮ ਰਿਟਾਇਰਡ ਹਾਂ ਔਰ ਇਸ ਟਾਈਮ ਮੈਂ ਟੋਟਲੀ ਜਿਹੜਾ ਮਿਊਜ਼ਿਕ ਦੇ ਵੱਲ ਹੀ ਹਾਂ, ਔਰ ਮੈਂ ਮਿਊਜ਼ਿਕ ਸਟੂਡੀਓ ਵੀ ਆਪਣਾ ਖੋਲ੍ਹਿਆ ਔਰ ਛੋਟੀ ਜਿਹੀ ਮਿਊਜ਼ਿਕ ਅਕੈਡਮੀ ਖੋਲ੍ਹੀ ਹੈ, ਨਾਲ ਮੈਂ ਐਂਟਰਟੇਨਮੈਂਟ ਪ੍ਰੋਗਰਾਮਸ ਕਰਦਾ।
ਅੱਛਾ ਜੀ, ਜਿਹੜੀ ਅਕੈਡਮੀ ਖੋਲ੍ਹੀ ਹੈ, ਕੋਈ ਉਸ ਦਾ ਨਾਮ?
ਉਹਦਾ ਨਾਮ ਫਿਰਾਕ entertain entertainers music studio and academy ਹੈ।
ਸਟੂਡੈਂਟ ਹੈਗੇ ਜੀ ਤੁਹਾਡੇ?
ਹਾਂਜੀ, ਮੇਰੇ ਕੋਲ ਤਿੰਨ ਚਾਰ ਸਟੂਡੈਂਟਸ ਆਉਂਦੇ ਹੈ ਔਰ ਬੜੇ ਅੱਛੇ ਤਰੀਕੇ ਨਾਲ ਉਹ ਸਿੱਖ ਰਹੇ ਹੈ।
ਇਹ ਜਿਹੜੀ ਤੁਸੀਂ ਸਿੰਗਿੰਗ ਲਾਈਨ ਦੇ ਵਿੱਚ ਕੋਈ ਉਪਲਬਧੀਆਂ ਕੀਤੀਆਂ ਹੋਣ ਜੋ ਤੁਸੀਂ ਦੱਸਣਾ ਚਾਹੋ?
ਜੀ ਹਾਂ, ਮੈਂ ਪੰਜਾਬ ਨੈਸ਼ਨਲ ਬੈਂਕ ਦੇ ਵਿੱਚ ਨੌਕਰੀ ਕਰਨ ਦੇ ਨਾਲ ਨਾਲ ਜਿਹੜਾ ਮੈਂ ਉਹ ਕਾਫੀ ਜਗ੍ਹਾ ਤੋਂ ਜਿਹੜਾ ਕੰਪੀਟੀਸ਼ਨਸ ਜਿੱਤੇ ਨੇ। ਪਠਾਨਕੋਟ ਓਪਨ ਕੰਪੀਟੀਸ਼ਨ ਸੀ, ਉੱਥੋਂ ਮੈਂ ਜਿੱਤ ਕੇ ਆਇਆ, ਉੱਥੋਂ ਗੀਤਾਂਜਲੀ ਅਵਾਰਡ ਜਿਹੜਾ ਮੈਨੂੰ ਮਿਲਿਆ ਸੀ। ਔਰ ਇੱਧਰ ਚੇਨਈ, ਦਿੱਲੀ, ਲੁਧਿਆਣਾ, ਜਲੰਧਰ ਤੋਂ ਕਾਫੀ ਮੈਂ ਪ੍ਰਾਈਜ਼ਸ ਜਿੱਤੇ ਆ।
ਸਰ, ਇਸ ਵੇਲੇ ਕੋਈ ਤੁਸੀਂ ਮਤਲਬ ਕਿ ਕੋਈ ਸਿੰਗਿੰਗ ਕਰ ਰਹੇ ਹੋ, ਜਿਸ ਤਰ੍ਹਾਂ ਕਿ ਸਟੇਜਾਂ ਤੇ ਕਿਹੜੀ ਕਿਹੜੀ?
ਹਾਂਜੀ, ਮੈਂ ਉਹ ਹਰ ਇੱਕ ਤਰ੍ਹਾਂ ਦੀ ਸਟੇਜ ਕਰਦਾ, ਜਿਹੜਾ ਕਲਚਰਲ ਪ੍ਰੋਗਰਾਮ, ਕੋਈ ਐਂਟਰਟੇਨਮੈਂਟ ਸ਼ੋਜ਼ ਵਗੈਰਾ ਕਰਦਾ, ਡਿਵੋਸ਼ਨਲ ਵੀ ਜਿਹੜਾ ਕਰਦਾ, ਮਾਤਾ ਰਾਣੀ ਦੇ ਜਾਗਰਣ ਵਗੈਰਾ ਵੀ ਕਰਦਾ, ਸਾਈਂ ਸੰਧਿਆ ਵਗੈਰਾ, ਉਹ ਹਰ ਇੱਕ ਤਰ੍ਹਾਂ ਦਾ ਮੈਂ ਸ਼ੋਅ ਕਰਦਾ।
ਮਤਲਬ ਕਿ ਸਟੇਜ ਸ਼ੋਅ ਕਰਦੇ ਕਰਦੇ ਕਦੇ ਤੁਸੀਂ ਕੋਈ ਚੈਨਲ ਤੇ, ਕਿਸੇ ਚੈਨਲ ਤੇ ਮਤਲਬ ਕਿ ਸਿੰਗਿੰਗ ਕੀਤੀ ਤੁਸੀਂ?
ਹਾਂਜੀ ਅਜੀਤ ਭਾਜੀ, ਮੈਨੂੰ ਬਹੁਤ ਖੁਸ਼ਕਿਸਮਤੀ ਹੈ ਮੇਰੀ ਕਿ ਮੈਂ ਦੂਰਦਰਸ਼ਨ ਤੋਂ ਜਿਹੜਾ ਸਭ ਤੋਂ ਪਹਿਲੇ ਉੱਥੇ ਟੈਰਰਿਜ਼ਮ ਦੇ ਦੌਰਾਨ ਮੈਂ ਇੱਕ ਗੀਤ ਗਾਇਆ ਸੀ, ਮੈਂ ਨਫ਼ਰਤ ਹਾਂ, ਮੈਂ ਨਫ਼ਰਤ ਹਾਂ, ਮੈਂ ਬੜੇ ਪੁਆੜੇ ਪਾ ਲੈਂਦੀ, ਮੈਂ ਮਾਰ ਝਪੱਟਾ ਇੱਲ ਵਾਂਗੂ ਮੱਥਿਆਂ ਤੋਂ ਬਿੰਦੀਆਂ ਲਾਹ ਲੈਂਦੀ। ਸਭ ਤੋਂ ਪਹਿਲਾਂ ਮੈਂ ਉਹ ਗੀਤ ਗਾਇਆ ਸੀ। ਉਸ ਤੋਂ ਬਾਅਦ 'ਚ ਮੈਂ ਨਵੇਂ ਸਾਲ ਦੇ ਪ੍ਰੋਗਰਾਮ 'ਤੇ ਈ ਟੀ ਸੀ ਚੈਨਲ ਤੋਂ ਵੀ ਗਾਇਆ। ਫਿਰ ਡੀ ਡੀ ਪੰਜਾਬੀ ਤੋਂ ਵਿਸਾਖੀ ਦਾ ਪ੍ਰੋਗਰਾਮ ਸੀ, ਜੱਟਾ ਆਈ ਵਿਸਾਖੀ, ਉਹਦੇ 'ਚ ਮੈਨੂੰ ਗਾਉਣ ਦਾ ਮੌਕਾ ਮਿਲਿਆ।
ਸਰ, ਜਿਹੜੀ ਅੱਜ ਕੱਲ੍ਹ ਮਿਊਜ਼ਿਕ ਦੇ ਵਿੱਚ ਤੁਸੀਂ ਕਿਸ ਤਰ੍ਹਾਂ ਦੀ ਤਿਆਰੀ ਕਰ ਰਹੇ ਹੋ?
ਮੈਂ ਅਜੀਤ ਭਾਜੀ ਅੱਜ ਕੱਲ੍ਹ ਜਿਹੜਾ ਨਾ ਉਹ ਯੂਟਿਊਬ ਚੈਨਲ ਮੈਂ ਆਪਣਾ ਕ੍ਰੀਏਟ ਕੀਤਾ ਹੈ, ਉਹਦੇ ਵਿੱਚ ਮੈਂ ਵੱਖਰੀ ਵੱਖਰੀ ਤਰ੍ਹਾਂ ਦੇ ਜਿਹੜੇ ਉਹ ਸੌਂਗਸ ਵਗੈਰਾ, ਜਿਹੜੇ ਗਜ਼ਲਸ ਵਗੈਰਾ, ਉਹ ਮੈਂ ਪ੍ਰੈਜ਼ੈਂਟ ਕਰ ਰਿਹਾ ਵਾਂ ਔਰ ਚੰਗਾ ਹੁੰਗਾਰਾ ਮਿਲ ਰਿਹਾ ਮੈਨੂੰ ਆਡੀਅੰਸ ਤੋਂ। ਅੱਜ ਕੱਲ੍ਹ ਮੈਂ ਇੱਕ ਨਵਾਂ ਗੀਤ ਤਿਆਰ ਕਰ ਰਿਹਾ ਮੈਂ, ਜੇਕਰ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਮੈਂ।
ਜ਼ਰੂਰ ਜ਼ਰੂਰ, ਬੋਲੋ।
ਮੈਂ ਚੱਲਿਆ ਪਰਦੇਸ ਨੀ ਮਾਏ, ਪਰਖਣ ਆਪਣੇ ਲੇਖ ਨੀ ਮਾਏ। ਮੈਂ ਚੱਲਿਆ ਪਰਦੇਸ ਨੀ ਮਾਏ, ਪਰਖਣ ਆਪਣੇ ਲੇਖ ਨੀ ਮਾਏ। ਜਾਂਦੀ ਵਾਰੀ ਗਲ ਨਾਲ ਲਾ ਕੇ, ਜਾਂਦੀ ਵਾਰੀ ਗਲ ਨਾਲ ਲਾ ਕੇ, ਅਲਵਿਦਾ ਅੱਜ ਕਹਿ, ਆਉਂਦਾ ਨਹੀਂ ਮੈਂ ਜਦ ਤੱਕ ਮੁੜ ਕੇ, ਮਾਏ ਜਿਉਂਦੀ ਰਹਿ। ਆਉਂਦਾ ਨਹੀਂ ਮੈਂ ਜਦ ਤੱਕ ਮੁੜ ਕੇ, ਮਾਏ ਜਿਉਂਦੀ ਰਹਿ। ਆਉਂਦਾ ਨਹੀਂ ਮੈਂ ਜਦ ਤੱਕ ਮੁੜ ਕੇ। ਖੌਰੇ ਕਿੰਨੇ ਸਾਲ ਲੱਗਣਗੇ, ਰੱਬ ਜਾਣੇ ਕਿਸ ਹਾਲ ਲੰਘਣਗੇ। ਬਚਪਨ ਤੇਰੇ ਨਾਲ ਗੁਜ਼ਰਿਆ, ਬਾਕੀ ਦਿਨ ਕਿਸ ਨਾਲ ਲੰਘਣਗੇ। ਆਉਂਦੇ ਨੂੰ ਕਿਤੇ ਮੁੱਕ ਨਾ ਜਾਵੀਂ, ਹਾਏ, ਆਉਂਦੇ ਨੂੰ ਕਿਤੇ ਮੁੱਕ ਨਾ ਜਾਵੀਂ, ਵਾਅਦਾ ਕਰਕੇ ਕਹਿ। ਆਉਂਦਾ ਨਹੀਂ ਮੈਂ ਜਦ ਤੱਕ ਮੁੜ ਕੇ, ਮਾਏ ਜਿਉਂਦੀ ਰਹਿ। ਆਉਂਦਾ ਨਹੀਂ ਮੈਂ ਜਦ ਤੱਕ ਮੁੜ ਕੇ, ਨੀ ਮਾਏ ਜਿਉਂਦੀ ਰਹਿ। ਮੈਂ ਚੱਲਿਆ ਪਰਦੇਸ ਨੀ ਮਾਏ।
ਬਹੁਤ ਹੀ ਵਧੀਆ ਜੀ, ਬਹੁਤ ਵਧੀਆ। ਤੇ ਵਿਜੇ ਫਿਰਾਕ ਜੀ, ਇੱਕ ਜਾਂਦੇ ਜਾਂਦੇ ਇੱਕ ਕੋਈ ਇੱਕ ਹੋਰ ਨਗਮਾ ਜਾਂ ਹੋਰ ਇੱਕ ਸਿੰਗ ਸੌਂਗ ਤੁਸੀਂ ਜੋ ਦਰਸ਼ਕਾਂ ਨੂੰ ਸੁਣਾਉਣਾ ਚਾਹੋ।
ਹਾਂਜੀ ਹਾਂ, ਮੇਰੇ ਦਿਲ ਦੇ ਬਹੁਤ ਕਰੀਬ ਇੱਕ ਗੀਤ ਹੈ, ਮੈਂ ਸੁਣਾ। ਜੇ ਇੱਥੋਂ ਕਦੇ ਰਾਵੀ ਲੰਘ ਜਾਵੇ, ਹਯਾਤੀ ਪੰਜਾਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਚੋਂ ਸਾਹ ਨਿਚੋੜ ਲਾਂ। ਜੇ ਇੱਥੋਂ ਕਦੇ ਰਾਵੀ ਲੰਘ ਜਾਵੇ ਹੋ। ਜੇ ਰਾਵੀ ਵਿੱਚ ਪਾਣੀ ਕੋਈ ਨਹੀਂ ਤੇ ਆਪਣੀ ਕਹਾਣੀ ਕੋਈ ਨਹੀਂ, ਜੇ ਸੰਗ ਬੇਲੀ ਯਾਰ ਕੋਈ ਨਹੀਂ ਤੇ ਕਿਸੇ ਨੂੰ ਸੁਣਾਣੀ ਕੋਈ ਨਹੀਂ। ਅੱਖਾਂ 'ਚ ਦਰਿਆ ਘੋਲ ਕੇ ਮੈਂ ਜ਼ਖਮਾਂ ਦੀ ਥਾਂ ਤੇ ਰੋੜ ਲਾਂ। ਜੇ ਇੱਥੋਂ ਕਦੇ ਰਾਵੀ ਲੰਘ ਜਾਵੇ, ਹਯਾਤੀ ਪੰਜਾਬੀ ਬਣ ਜਾਵੇ, ਮੈਂ ਬੇੜੀਆਂ ਹਜ਼ਾਰ ਤੋੜ ਲਾਂ, ਮੈਂ ਪਾਣੀ ਚੋਂ ਸਾਹ ਨਿਚੋੜ ਲਾਂ। ਜੇ ਇੱਥੋਂ ਕਦੇ ਰਾਵੀ ਲੰਘ ਜਾਵੇ। ਓ।
ਇਹ ਨੇ ਸਾਡੇ ਵਿਜੇ ਫਿਰਾਕ ਜੀ, ਔਰ ਤੁਹਾਡੇ ਰੂਬਰੂ ਕੀਤਾ ਇਹਨਾਂ ਨੂੰ, ਔਰ ਸਾਨੂੰ ਟਾਈਮ ਦੇਣ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਜੀ ਅਜੀਤ ਜੀ, ਤੁਹਾਡਾ ਵੀ ਬਹੁਤ ਬਹੁਤ ਸ਼ੁਕਰੀਆ ਕਿ ਤੁਸੀਂ ਅੱਜ ਮੈਨੂੰ ਮੌਕਾ ਦਿੱਤਾ ਹੈ ਇੰਨੇ ਅੱਛੇ ਸਰੋਤਿਆਂ ਦੇ ਰੂਬਰੂ ਹੋਣ ਦਾ।